ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਤੇ ਆਪਾਂ ਕਰਤਾ ਕੰਮ ਸਟਾਰਟ ਭਰਤੀ ਵਾਲਾ। ਜਿੱਦਾਂ ਤੁਹਾਨੂੰ ਪਤਾ ਹੀ ਆ, ਨੀਆਂ ਭਰੀਆਂ ਗਈਆਂ ਸੀ ਤੇ ਹੁਣ ਆਪਾਂ ਫੁੱਟ ਫੁੱਟ ਮਿੱਟੀ ਪਾ ਕੇ, ਦੁਰਮਟ ਲਾ ਕੇ, ਪਾਣੀ ਛੱਡ ਕੇ, ਫਿਰ ਫੁੱਟ ਮਿੱਟੀ ਪਾ ਕੇ, ਫਿਰ ਦੁਰਮਟ ਲਾ ਕੇ, ਪਾਣੀ ਛੱਡ ਕੇ, ਇਦਾਂ ਆਪਾਂ ਸਾਰਾ ਭਰਤੀ ਪਾਈ ਜਾਂਦੇ ਆ। ਤੇ ਤੁਹਾਨੂੰ ਦਿਖਾਵਾਂਗੇ ਸਾਰਾ ਸਿਸਟਮ। ਉਹ ਬਾਈ ਮਸ਼ੀਨ ਛੱਡੀ ਹੋਈ ਆ ਦੁਰਮਟ ਲਾਉਣ ਤੇ। ਉਹ ਜਿਹੜਾ ਕਮਰਾ ਤੂੰ ਦਿਖਾਇਆ ਹਨਾ, ਉਹਦੇ ਚ ਅਸੀਂ ਦੋ ਵਾਰੀ ਦੁਰਮਟ ਲਾਤਾ ਉਹਨੂੰ, ਪਾਣੀ ਛੱਡ ਕੇ ਦੁਰਮਟ ਲਾ ਕੇ ਪੰਜ ਫੁੱਟ ਮਿੱਟੀ ਪਈ ਆ। ਤੇ ਇੱਥੋਂ ਅਸੀਂ ਟਰੈਕਟਰ ਨਾਲ ਅੱਗੇ ਖਿੱਚ ਲੈਂਦੇ ਆ ਤੇ ਅੱਗੋਂ ਬੈਕ ਕਰਾਏ ਨਾਲ ਪਿੱਛੇ ਧੱਕ ਕੇ ਤੇ ਲੌਬੀ 'ਚ ਪਹੁੰਚ ਗਏ ਆ। ਤਿੰਨ ਚਾਰ ਦਿਨ ਲੱਗ ਜਾਣੇ ਮੇਰੇ ਹਿਸਾਬ ਨਾਲ, ਪਰਸੋਂ ਦੇ ਲੱਗੇ ਹੋਏ ਅਸੀਂ ਤੇ ਡੇਲੀ ਅੱਠ ਨੌ ਟਰਾਲੀਆਂ ਪਾ ਦਿੰਦੇ ਆ। ਤੇ ਬਣੇ ਰਹੋ ਸਾਡੇ ਅੱਜ ਦੇ ਬਲੌਗ ਨਾਲ, ਤੁਹਾਨੂੰ ਦੱਸਦੇ ਆ ਵੀ ਕਿੱਦਾਂ ਆਪਾਂ ਸਾਰੀ ਭਰਤੀ ਪਾਈ ਜਾਂਦੇ ਆ। ਵੈਸੇ ਮੈਂ ਦੱਸ ਹੀ ਦਿੱਤਾ ਹਨਾ, ਤੇ ਚਲੋ ਬਣੇ ਰਹੋ ਤੇ ਸਾਨੂੰ ਦੱਸਿਓ ਵੀ ਸਾਡਾ ਇਹ ਪ੍ਰੋਸੈਸ ਜਿਹੜਾ ਅਸੀਂ ਕਰੀ ਜਾਂਦੇ ਠੀਕ ਹੈ ਕਿ ਨਹੀਂ। ਵੀ ਫੁੱਟ ਮਿੱਟੀ ਪਾਉਣੇ ਆ, ਉਹਨੂੰ ਕੁੱਟ ਲੈਂਦੇ ਆ, ਦੁਬਾਰਾ ਫਿਰ ਫੁੱਟ ਮਿੱਟੀ ਪਾ ਲੈਂਦੇ ਆ। ਪੱਕਾ ਇੱਕ ਬੰਦਾ ਪੱਕਾ ਛੱਡਿਆ ਹੋਇਆ ਦੁਰਮਟ ਤੇ। ਤੇ ਹੁਣ ਅਸੀਂ ਮੈਂ ਮਿੱਟੀ ਕਰਦਾ ਅੱਗੇ ਕਿਰਾਏ ਨਾਲ, ਠੀਕ ਹੈ ਜੀ। ਤੇ ਬਣੇ ਰਹੋ ਸਾਡੇ ਅੱਜ ਦੇ ਵਲੌਗ ਨਾਲ।
ਆਖੋ ਜਾ।
ਆ ਇੱਧਰ ਅਸੀਂ ਦੁਰਮਟ ਲਾਇਆ ਸੀਗਾ ਤੇ ਹੁਣ ਉਹਦੇ ਤੇ ਫੁੱਟ ਫੁੱਟ ਮਿੱਟੀ ਹੋਰ ਪਾਈ ਜਾਂਦੇ ਆ ਤੇ ਇੱਧਰ ਦੁਰਮਟ ਲਾਈ ਜਾਂਦੇ ਆ ਤੇ ਪਾਪਾ ਉੱਧਰ ਮਿੱਟੀ ਸਿੱਟੀ ਜਾਂਦਾ ਹਨਾ, ਤੇ ਮੈਂ ਵਲੌਗ ਬਣਾਈ ਜਾਂਦਾ। ਬਸ ਇੰਝ ਹੀ ਕਰੀ ਜਾਣ,
ਅੱਛਾ, ਬਲੌਗ ਨਹੀਂ ਬਣਾਉਣੇ ਕੱਲੇ ਤੇ ਥੱਲੇ ਆ ਦਾ ਉਹਦਾ ਆ ਦਾ ਬਣਾ ਕੇ ਆ ਜਾ ਤੇ ਕਈ ਫੜ।
ਮੈਂ ਨਹੀਂ ਆਉਂਦਾ। ਤੇ ਬਸ ਇੰਝ ਹੀ ਕਰੀ ਜਾਂਦੇ ਆ। ਉਹ ਬਾਕੀ ਉਧਰ ਵਾਲੇ ਕਮਰੇ ਤੇ ਕਰਤੇ ਆ, ਹੁਣ ਇੱਧਰ ਵਾਲੇ ਕਰੀ ਜਾਂਦੇ, ਫਿਰ ਇੱਧਰ
ਹੋਰ ਮੈਂ ਨਾ
ਤੇ
ਆ ਕੋਠੇ ਇੱਥੋਂ ਦੋ ਵਾਰੀ ਕੁੱਟਦੇ, ਮਿੱਟੀ ਡਿੱਗਦੀ ਇੱਥੇ ਆ, ਮਿੱਟੀ ਡਿੱਗੂਗੀ ਹੁਣ। ਪਹਿਲਾਂ ਹਾਂ ਕੁੱਟਦੇ, ਪਹਿਲਾਂ ਆ ਜਾ ਇੱਥੇ ਕੁੱਟਦੇ ਨੂੰ।
ਦੋ ਪਹਿਲੇ ਕੋਟਾ।
ਇੱਥੇ ਨਾ ਇੰਨੀ ਨਹੀਂ ਆਏ ਆ ਕੁੱਟਦੇ ਕਿਉਂਕਿ ਮਿੱਟੀ ਡਿੱਗਣੀ ਇੱਥੇ।
ਆ ਖੋਜੀ ਕਰ।
ਹਾਂ, ਦੋ ਵਾਰੀ ਕੁੱਟਦੇ ਨੂੰ ਚੰਗੀ ਤਰ੍ਹਾਂ।
ਆਓ ਤੁਹਾਨੂੰ ਮੈਂ ਦਿਖਾਉਣਾ ਕਿ ਕਿੰਨੀ ਡੂੰਘੀ ਅਸੀਂ ਭਰਤੀ ਪਾਈ ਜਾਂਦੇ ਆ ਹਨਾ। ਤੇ ਆ ਇੱਧਰ ਵੇਖੋ, ਇੰਨੀ ਇੰਨੀ ਡੂੰਘੀ ਅਸੀਂ ਭਰਤੀ ਪਾਈ ਜਾਂਦੇ ਆ। ਇਹ ਕੈਮਰੇ 'ਚ ਤਾਂ ਥੋੜੀ ਲੱਗਦੀ ਆ ਪਰ ਹੈਗੀ ਬਹੁਤ ਆ। ਮੇਰੇ ਇੱਥੋਂ ਤੀਕਰ ਆ ਜਾਂਦਾ ਹਨਾ, ਮੈਂ ਜਦੋਂ ਜਾਣਾ ਇੱਥੋਂ ਤੀਕਰ ਆ ਜਾਂਦਾ, ਇੰਨਾ ਆ। ਆ ਆ ਆ ਜ਼ਿਆਦੀ ਡੂੰਘੀ ਲੱਗਦੀ ਆ।
ਇੰਨਾ ਹੀ ਆ ਤੇ
ਤਿੰਨ ਫੁੱਟ ਹਜੇ ਹੋਰ ਥੱਲੇ ਆ।
ਹਾਂ, ਤਿੰਨ ਫੁੱਟ ਹਜੇ ਪਏ ਥੱਲੇ ਹੋਰ ਸੀਗਾ।
ਪੰਜ ਫੁੱਟ, ਹਾਂ, ਅੱਠ ਫੁੱਟ ਨਹੀਂ ਆ ਕੱਲੀਆਂ, ਅੱਠ ਫੁੱਟ।
ਹਾਂ, ਇੱਕ ਹਿਸਾਬ ਦੀ ਮੰਜ਼ਿਲ ਹੀ ਹੋ ਗਈ।
ਹਾਂ, ਗਿਆਰਾਂ ਫੁੱਟ ਤੇ ਛੱਤ ਆ, ਅੱਠ ਫੁੱਟ ਆ ਕਰੀ ਬੈਠੇ ਆ।
ਹਾਂ, ਉੱਚਾ ਬਾਹਲਾ ਨਹੀਂ ਹੋ ਗਿਆ?
ਤੇ ਪਾਸੇ ਪਾਸੋਂ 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 ਟੀਪ ਕੀਤਾ ਬਾਹਰੋਂ ਬਾਹਰੋਂ, ਸਲਾਬ ਨਾ ਚੜੇ, ਬਾਹਰਲੀ ਕੰਧ ਕੀਤੀ ਕੱਲੀ।
ਹਾਂ, ਆਵੇ। ਹੂੰ, ਆ ਵੇਖੋ, ਸਾਰਾ ਟੀਪ ਕੀਤਾ ਹੋਇਆ। ਤੇ ਹੈ ਡਰਾਈਵਰ ਬਦਲ ਗਿਆ।
ਡਰਾਈਵਰ ਬਦਲ ਗਿਆ, ਡਰਾਈਵਰ ਬਦਲ ਡਰਾਈਵਰ ਬਦਲ ਗਿਆ। ਉਹ ਕੰਮ ਔਖਾ ਟਰੈਕਟਰ ਵਾਲਾ ਆ, ਫਿਰ ਵੀ ਸੌਖਾ।
ਉਹ ਹਾਂ, ਉਹ ਇਹ ਔਖਾ, ਉਹਦੇ ਚ ਪੱਖਾ ਚਲਾ ਲਾ ਕੇ ਬਹਿ ਜਾਓ।
ਨਹੀਂ ਨਹੀਂ, ਇਹ ਸੌ ਇਹ ਸੌਖਾ ਹੈ, ਉਹ ਔਖਾ ਹੈ।
ਕਿਉਂ?
ਉਹ ਲੱਤ ਪੀੜ ਕਰਨ ਲੱਗ ਜਾਂਦੀ ਕਲੱਚ ਨੱਪ ਨੱਪ ਕੇ।
ਤੇ ਇਹਦੇ ਚ ਮੁੜਕਾ ਆ ਕੇ।
ਕੋਈ ਨਹੀਂ, ਫਿਰ ਕੀ ਹੋ ਗਿਆ?
ਹਾਂ, ਇਹ ਗੱਲ ਆ ਕਿ ਉਹ ਕਲੱਚ ਬਾਹ ਬਾਵਾ ਹੀ ਦੱਬਣਾ ਪੈਂਦਾ, ਕਿਉਂਕਿ ਇਹ ਰੋਕਣਾ ਪੈ।
ਹਾਂ, ਕਿਵੇਂ ਸੁੱਖਣ ਵਾਲੇ ਆ। ਇਧਰ ਮਸ਼ੀਨ ਛੱਡੀ ਹੋਈ ਆ ਦੁਰਮਟ ਤੇ। ਠੀਕ ਆ। ਇਹ ਕਹਿੰਦਾ ਮੈਂ ਕੱਲਾ ਦੁਰਮਟ ਹੀ ਲਾਉਣਾ ਹੈ, ਕਹੀ ਨਹੀਂ ਚਲਾਉਣੀ। ਬਸ ਮੈਨੂੰ ਤੁਸੀਂ ਚਾਲ ਬਣਾ ਬਣਾ ਕੇ ਦੇਈ ਚੱਲੋ। ਆ ਜਾ ਫਿਰ ਇੱਧਰ ਆ ਜਾ। ਉਦੋਂ ਬਾਅਦ
ਦੋ ਵਾਰੀ ਉਹਦੇ ਚ ਤੇ ਦੋ ਵਾਰੀ ਇਹਦੇ ਚ, ਫਿਰ ਉਧਰ ਫਿਰ ਇੱਧਰ।
ਪਾਵਾਂਗੇ ਫਿਰ।
ਹੈਂ,
ਚੱਲ ਬਸ ਕਰ, ਵੇਖ ਲੈਂਦੇ, ਪੱਧਰੀ ਕਰ ਲੈਂਦੇ।
ਲਗੇ ਰਹੋ, ਲਗੇ ਰਹੋ।
ਫੁੱਟ ਹੋ ਗਈ ਆ, ਫੁੱਟ ਹੋ ਗਈ।
ਹੈਂ, ਹਾਂ,
ਹੁਣ ਇਹਨੂੰ ਕੁੱਟਾਂਗੇ ਪੱਧਰੀ ਕਰਕੇ।
ਫਿਰ ਉਹਦੇ ਚ ਪਾਣੀ ਛੱਡੀਏ, ਪਾਣੀ ਛੱਡ ਕੇ ਉੱਤੋਂ ਮਿੱਟੀ ਪਾ ਦਾਂਗੇ।
ਹਾਂ, ਤੇ ਕਮੈਂਟ ਕਰੋ ਤੁਸੀਂ ਕਿਵੇਂ ਭਰਤੀ ਪਾਉਣੇ ਆ ਬਈ, ਦੱਸੋ ਜ਼ਰੂਰ।
ਪਹਿਲਾਂ ਆਪਾਂ ਐਵੇਂ ਨਹੀਂ ਨਾ ਕੀਤਾ ਸੀ।
ਨਾ ਆਪਾਂ ਹੁਣੇ ਫਰਸ਼ ਲਾਉਣੀ ਪਹਿਲਾਂ।
ਹਾਂ, ਟਰਾਲੀ ਆ ਗਈ ਆ ਭਾਈ, ਹੁਣ ਲਾਉਨੇ ਆ। ਆ ਪੱਧਰਾ ਕਰ ਲਈਏ ਤੇ ਪਾਪਾ ਪਾਣੀ ਤਰੌਂਕੀ ਜਾਂਦਾ ਹਨਾ। ਤੇ ਸਾਰ ਟਰਾਲੀ ਆ ਗਈ ਆ, ਹੁਣ ਇਹ ਲਵਾਉਨੇ ਆ। ਲੋ ਬਈ, ਆ ਗਈ ਆ ਟਰਾਲੀ। ਤੇ ਕਿੱਧਰ ਆਈ ਗਈ?
ਜਾਣਦੇ ਜਾਣਦੇ, ਕੋਈ ਨਹੀਂ, ਜਾਣਦੇ।
ਇਹ ਲਾਤਾ ਜ਼ੋਰ ਪੂਰਾ। ਉਹ ਚੱਕ ਕੰਧ ਚ ਵੱਜੂ, ਇਹ ਤਾਂ ਕੰਮ ਖਤਰੇ ਵਾਲਾ ਹੀ ਆ। ਇੱਧਰ ਨੂੰ ਕਿੱਧਰ ਆਈ ਜਾਂਦੀ ਆ? ਅੱਛਾ, ਮੋੜਨਗੇ। ਇਹ ਇਹ
ਮੁੰਡੇ
ਲੋ ਬਈ, ਟਰਾਲੀ ਲਾਤੀ ਆ ਤੇ ਹੁਣ ਆਪਾਂ ਇਹਨੂੰ ਵੀ ਇੱਧਰ ਲੈ ਕੇ ਜਾਂਦੇ ਆ। ਉਧਰ ਟਰੈਕਟਰ ਦਾ ਵੀ ਜ਼ੋਰ ਲੱਗਿਆ ਪਿਆ ਤੇ ਦੁਰਮਟ ਵਾਲੀ ਮਸ਼ੀਨ ਵੀ ਉਧਰ ਲੈ ਕੇ ਉਸੇ 'ਚ ਹੀ ਲੱਗੇ ਹੋਏ ਆ ਤੇ ਉਧਰ ਜਾਣਗੇ। ਬਸ ਬੰਦ ਕਰ ਦਿੱਤਾ। ਲੋ ਬਈ, ਫੁੱਟ ਹੋਰ ਪਾਤੀ ਇਹਦੇ ਤੇ, ਹੁਣ ਇਹਦੇ ਤੇ ਦੁਰਮਟ ਲਾਵਾਂਗੇ।
ਕਮਰੇ ਸੁਬਾਹ ਦੇ ਲੱਗੇ ਸੀ ਇਹਦੇ ਚ, ਸੁਬਾਹ ਦੇ ਅੱਜ।
ਹਾਂ, ਆ ਦੋ
ਇਹ ਅੱਜ ਸਾਡਾ ਟਾਰਗੇਟ ਆ, ਇੱਕ ਆਹ ਕਮਰਾ, ਇਹ ਕਿਚਨ ਆ, ਇਹ ਇਹਨੂੰ ਭਰਨਾ ਤੇ ਆਹ ਲੌਬੀ ਨੂੰ ਸਾਰੀ ਨੂੰ।
ਤੇ ਇੱਕ ਲੌਬੀ। ਹਾਂ,
ਸਾਡਾ ਅੱਜ ਦਾ ਟਾਰਗੇਟ ਆ ਇਹ, ਇਹ ਭਰ ਕੇ ਜਾਣਾ ਕੁਛ ਹੋ ਜੇ। ਹੁਣ ਬਸ ਹੁਣ ਇਹਦੇ ਚ ਦੁਰਮਟ ਲਾ ਕੇ ਫੁੱਟ ਰਹਿ ਗਿਆ ਇਹ, ਪਾਣੀ ਤਾਂ ਤਾਂ ਫਿਰ ਇਹਨੂੰ ਬਸ ਹੁਣ ਉੱਤੋਂ ਤਾਂ ਆਪਾਂ ਮਸ਼ੀਨ ਨਾਲ ਕੁੱਟ ਦਾਂਗੇ।
ਭਲਾ ਅੱਠ ਵਜੇ ਤੱਕ। ਪਾਣੀ ਵੀ ਤਰੋਕਤਾ।
ਇੱਕ ਵਾਰੀ ਹੋਰ ਲਾਉਣਾ ਦੁਰਮਟ, ਬਸ ਇੱਕ ਵਾਰੀ ਉਹਦੇ ਚ ਲਾਉਣਾ ਹਜੇ।
ਹੁਣ ਇਹਦੇ ਚ ਪਾਣੀ ਛੱਡ ਦਿੰਨੇ ਆ ਜਦੋਂ ਲੱਗ ਗਿਆ।
ਮਿੱਟੀ ਪਾਵਾਂਗੇ ਹੁਣ,
ਹਾਂ, ਮਿੱਟੀ ਪਾ ਕੇ।
ਗਰਮੀ ਬਹੁਤ ਅੱਜ।
ਹਾਂ, ਸਹੀ ਗੱਲ ਆ।
ਨਹੀਂ, ਆਪਣੀ ਲੌਬੀ ਵੀ ਫੁੱਟ ਰਹਿ ਗਈ ਆ, ਕੰਮ ਲੈ ਲਿਆ।
ਸਹੀ। ਹੁਣ ਜਦੋਂ
ਹੁਣ ਹੁਣ ਤਾਂ ਟਰੈਕਟਰ ਨਾਲ ਹੀ ਪੈ ਜਾਣੀ ਅੱਗੇ ਤਾਂ, ਹੱਥਾਂ 'ਚ ਛਾਲੇ ਹੋ ਗਏ।
ਹਾਂ,
ਹਾਂ, ਇੱਥੇ ਇੱਥੇ ਸਾਰੇ ਤੇਰੇ ਅੱਜ ਹੀ ਹੋ ਗਏ ਕਿ ਮੋਬਾਈਲ ਚਲਾ ਚਲਾ ਕੇ?
ਮੇਰੇ ਵੀ ਹੋ ਗਏ। ਹੋਰ ਨਹੀਂ, ਅੱਜ ਹੀ ਹੋ ਗਏ।
ਉਹ ਗਰਮੀ ਆ, ਜਿੰਨੀ ਪਹਿਲਾਂ ਠੰਡ ਸੀ ਉਨੀ ਹੁਣ ਗਰਮੀ ਕਰਤੀ।
ਹੂੰ, ਜਿੰਨੇ ਮੀਂਹ ਸੀ ਓਨੀ ਗਰਮ।
ਲਓ ਜੀ, ਆਪਾਂ ਅਗਲੇ ਕਮਰੇ 'ਚ ਵੀ ਸ਼ੁਰੂ ਕਰਤੀ ਆ ਭਰਤੀ, ਇਹਨੂੰ ਕੰਪਲੀਟ ਕਰਤਾ। ਉਧਰ ਟਰੈਕਟਰ ਚੱਲੀ ਜਾਂਦਾ, ਲੌਬੀ ਥੋੜੀ ਜਿਹੀ ਰਹਿ ਗਈ, ਉਹ ਵੀ ਅੱਜ ਆਪਾਂ ਕੰਪਲੀਟ ਕਰਕੇ ਜਾਣੀ ਆ। ਤੇ ਮੇਰਾ ਹੱਥ ਵਿੱਚ ਆਈ ਜਾਂਦਾ, ਕੋਈ ਗੱਲ ਨਹੀਂ। ਤੇ ਬਾਕੀ ਆਪਾਂ ਤੁਹਾਨੂੰ ਸਰਪ੍ਰਾਈਜ਼ ਦਿੰਨੇ ਅੱਜ। ਆਪਣਾ ਯਾਰ ਮਿੱਤਰ ਆਇਆ ਸੀ ਆਪਣੇ ਕੋਲੇ ਮਿਲਣ, ਤੇ ਉਧਰ ਚੱਲਦੇ ਆ, ਉਧਰ ਆ ਜਾ, ਆ ਜਾਓ। ਤੇ ਤੁਹਾਨੂੰ ਆਪਾਂ ਅੱਜ ਸਰਪ੍ਰਾਈਜ਼ ਕੀ ਆ ਹੁਣੇ ਪਤਾ ਲੱਗ ਜੂਗਾ ਦੋਹਾਂ ਮਿੰਟਾਂ ਦੇ ਵਿੱਚ ਵਿੱਚ। ਤੇ ਗਰਮੀ ਬਹੁਤ ਆ, ਰੰਗ ਇਹਦਾ ਵੀ ਮੇਰੇ ਵਾਂਗੂ ਵਿਚਾਰੇ ਦਾ ਗੋਰਾ ਹੀ ਆ। ਸਤਿ ਸ੍ਰੀ ਅਕਾਲ ਬੁਲਾ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਠੀਕ ਆ, ਰੰਗ ਭਰਾ ਦਾ ਗੋਰਾ। ਤੇ ਜਿੱਦਾਂ ਜਿੱਦਾਂ ਤੁਹਾਨੂੰ ਪਤਾ ਵੀ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ, ਬਹੁਤ ਨੁਕਸਾਨ ਹੋਇਆ, ਤੇ ਅਸੀਂ ਉੱਥੇ ਗਏ ਤਾਂ ਨਹੀਂ ਗੇ, ਜਾਇਆ ਨਹੀਂ ਗਿਆ, ਘਰ ਬਣਾਉਂਦੇ ਸੀਗੇ।
ਹੋਰ
ਤੇ ਇੱਕ ਨਿੱਕੀ ਜਿਹੀ ਕੋਸ਼ਿਸ਼ ਕੀਤੀ ਆ, ਤੇ ਮੇਰਾ ਭਰਾ ਤੁਹਾਨੂੰ ਗਾ ਕੇ ਸੁਣਾਊਗਾ। ਤੇ ਬਾਕੀ ਦੀ ਗੱਲ ਬਾਅਦ ਚ ਕਰਦੇ ਆ, ਪਹਿਲਾਂ ਚਲੋ ਜੀ।
ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਕਿ ਬਲਜਿੰਦਰ ਜੀ ਨੇ ਕਿਹਾ, ਬੜੀ ਦੁੱਖ ਦੀ ਗੱਲ ਹੈ, ਅਫਸੋਸ।
ਵੀ ਬੜਾ ਨੁਕਸਾਨ ਹੋ ਗਿਆ, ਬੜੀਆਂ ਜਾਨਾਂ ਗਈਆਂ ਔਰ ਸਾਡੇ ਕਲਾਕਾਰ ਭਰਾ ਵੀ ਇੱਥੇ ਪਹੁੰਚੇ ਹੋਏ ਨੇ।
ਸਾਰੇ ਸੇਵਾ ਕਰੀ ਜਾਂਦੇ ਆ।
ਹੋਰ ਸਰਕਾਰਾਂ ਨੇ ਵੀ ਬਹੁਤ ਯੋਗਦਾਨ, ਮਤਲਬ ਵੀ ਬਹੁਤ ਕੋਸ਼ਿਸ਼ਾਂ ਕਰ ਰਹੇ ਆ ਉਹਨਾਂ ਤੇ ਰਾਸ਼ਨ ਪਹੁੰਚਾਉਣ ਦਾ ਜਾਂ ਹੋਰ ਕੋਈ ਵੀ ਤਰ੍ਹਾਂ ਦਾ ਯੋਗਦਾਨ, ਹਨਾ। ਤੇ ਚਲੋ ਬਾਹਲੀਆਂ ਨਾ ਗੱਲਾਂ ਕਰਦੇ, ਅਫਸੋਸ ਦੀ ਗੱਲ, ਦੁੱਖ ਦੀ ਗੱਲ ਹੈ। ਬਾਈ ਬਲਜਿੰਦਰ ਕੋਲੇ ਆਏ ਸੀ, ਬਾਈ ਬਲਜਿੰਦਰ ਇੱਧਰ ਖੇਤੀ ਪਾਈ ਜਾਂਦੇ ਆ ਤੇ ਉਧਰ ਟਰੈਕਟਰ ਵੀ ਚੱਲੀ ਜਾਂਦਾ।
ਉਹ ਟਰੈ- ਟਰੈਕਟਰ ਖੜਕਾ ਆਉਂਦਾ ਹੋਊਗਾ ਵਿੱਚ ਹਨਾ। ਚੱਲ ਥੋੜਾ ਉੱਚੀ ਬੋਲ ਲਓ, ਕੋਈ ਨਹੀਂ,
ਉਹ ਕੋਈ ਗੱਲ ਨਹੀਂ, ਉਹ ਵੀ ਇੱਕ ਕੰਮ ਜ਼ਰੂਰੀ ਹੈ ਨਾ।
ਉਹ ਵੀ ਕੰਮ ਆ ਨਾ। ਹਾਂ,
ਹੂੰ ਸ਼ੇਅਰ ਕਰਨ ਲੱਗਿਆ ਤੁਹਾਡੇ ਨਾਲ ਗਾਣਾ ਹੁਣ ਜਿਹੜੀ ਚੱਲ ਰਿਹਾ ਜੋ ਹਨਾ ਪਾਣੀ ਦਾ, ਹੜ੍ਹਾਂ ਦਾ।
ਪੰਜਾਬ ਦੇ ਹਾਲਾਤਾਂ ਤੇ ਦੋ ਬੋਲ ਹੋ ਜਾਣ ਜੀ।
ਹੂੰ ਐਸੀ ਪਈ ਹੜ੍ਹਾਂ ਦੀ ਮਾਰ ਤੇ ਛੱਡਣੇ ਪੈ ਗਏ ਨੇ ਘਰ ਬਾਰ। ਐਸੀ ਪਈ ਹੜ੍ਹਾਂ ਦੀ ਮਾਰ ਤੇ ਛੱਡਣੇ ਪੈ ਗਏ ਨੇ ਘਰ ਬਾਰ। ਸਿਰ ਤੋਂ ਛੱਤਾਂ ਰੁੜ ਗਈਆਂ, ਸਿਰ ਤੋਂ ਛੱਤਾਂ ਰੁੜ ਗਈਆਂ, ਰੁੜੀਆਂ ਮੱਝਾਂ ਖੁਰਲੀਓ ਚਾਰਾ ਹੈ। ਹੁਣ ਪਤਾ ਨੀ ਕਦ ਵਸਣੇ ਜਿਹੜੇ ਰੁੜ ਗਏ ਪਿੰਡ ਹਜ਼ਾਰਾਂ। ਹੁਣ ਪਤਾ ਨੀ ਕਦ ਵਸਣੇ ਜਿਹੜੇ ਉਜੜੇ ਪਿੰਡ ਹਜ਼ਾਰਾਂ, ਜਿਹੜੇ ਰੁੜ ਗਏ ਪਿੰਡ ਹਜ਼ਾਰਾਂ।
ਤੇ ਸਾਡੀ ਇਹ ਕੋਸ਼ਿਸ਼ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ।
ਤੋ ਸਾਰਿਆਂ ਨੇ, ਸਾਡੇ ਵੀਰਾਂ ਨੇ ਵੱਧ ਤੋਂ ਵੱਧ ਜਿਹੜੀਆਂ ਹੋਰ ਵੀ ਵੀਡੀਓ ਹੁੰਦੀਆਂ ਜਿੱਥੇ ਜਿੱਥੇ ਪਾਣੀ ਆ ਜਾਂ ਲੋਕੀ ਸੇਵਾ ਕਰ ਰਹੇ, ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਔਰ ਜਿਹੜੇ ਬਾਈ ਮਦਦ ਕਰਨ ਯੋਗ ਹੈ ਉਹ ਜਾ ਕੇ ਉੱਥੇ ਸੇਵਾ ਕਰੋ, ਮਦਦ ਕਰੋ ਵੱਧ ਤੋਂ ਵੱਧ।
ਸਹੀ ਗੱਲ ਆ, ਜਰੂਰ ਕਰਨਾ ਹਨਾ।
ਹਾਂਜੀ।
ਤੇ ਬਾਕੀ ਕਿੱਦਾਂ ਲੱਗਿਆ ਵੀਰ ਦੀ ਆਵਾਜ਼ ਕਿੱਦਾਂ ਲੱਗੀ ਉਹ ਵੀ ਜਰੂਰ ਦੱਸਿਓ ਜੇ। ਆਪਾਂ ਫਿਰ ਫੁੱਲ ਵੀਡੀਓ ਬਣਾਵਾਂਗੇ ਇੱਕ। ਲਓ ਜੀ, ਲੌਬੀ ਵੀਰ ਗਈ ਅੱਜ, ਆਹ ਰਹਿ ਗਿਆ ਥਾਂ ਥੋੜਾ ਜਿਹਾ, ਮਿੱਟੀ ਘੱਟ ਆਈ ਅੱਜ, ਗੇੜੇ ਆਏ ਅੱਜ ਛੇ ਤੇ ਕੰਮ ਵੀਰ ਗਿਆ ਆਪਣਾ। ਉਹ ਕਮਰਾ ਕੰਪਲੀਟ ਕਰਤਾ ਤੇ ਆਹ ਵੀਰ ਜੀ ਰਹਿ ਗਿਆ ਥੋੜਾ ਜਿਹਾ, ਦੁਰਮਟ ਲੱਗਣ ਵਾਲਾ ਥੋੜਾ ਜਿਹਾ ਰਹਿ ਗਿਆ। ਹੁਣ ਆਪਾਂ ਇਹਦੇ 'ਚ ਫਿਰ ਫੁੱਟ ਮਿੱਟੀ ਪਾਵਾਂਗੇ, ਫਿਰ ਦੁਰਮਟ ਲਾਵਾਂਗੇ, ਠੀਕ ਆ। ਹੁਣ ਆਪਣਾ ਰਹਿ ਗਿਆ ਜੀ ਇੱਕ ਉਹ ਵਾਸ਼ਰੂਮ ਰਹਿ ਗਿਆ, ਡਰਾਇੰਗ ਰੂਮ ਤੇ ਇੱਕ ਆ ਡਰਾਇੰਗ ਰੂਮ। ਇਹ ਮੇਰੇ ਹਿਸਾਬ ਨਾਲ ਦੋਵਾਂ ਦਿਨਾਂ 'ਚ ਕੰਮ ਆਪਾਂ ਕੰਪਲੀਟ ਕਰ ਦਾਂਗੇ ਸਾਰਾ, ਕੱਲ੍ਹ ਨੂੰ ਤੇ ਪਰਸੋਂ ਭਰਤੀ ਵਾਲਾ, ਠੀਕ ਹੈ ਜੀ।
ਤੇ ਅੱਜ ਸ਼ਾਮ ਹੋ ਗਈ ਆ, ਆਥਣ ਹੋ ਗਈ ਆ ਜੀ ਆਥਣ। ਤੇ ਨਿੰਮ ਦੇਖੋ, ਵਿਊ ਦੇਖੋ ਤੁਸੀਂ ਕਿਰਾ, ਸਵੇਰ ਦੇ ਲੱਗੇ ਹੋਏ ਆ, ਬੁਰਾ ਹਾਲ ਹੋ ਗਿਆ। ਤੇ ਉਹ ਵਿਚਾਰਾ ਸਵੇਰ ਦਾ ਲੱਗਾ ਹੋਇਆ ਦੁਰਮਟ ਲਾਉਣ, ਮਜਬੂਰੀ, ਪਾਪੀ ਪੇਟ ਬਹੁਤ ਕੁਛ ਕਰਵਾਉਂਦਾ। ਅੱਠ ਵਜੇ ਦਾ ਲੱਗਾ ਪਿਆ ਵਿਚਾਰਾ, ਸੁਬਾਹ ਆਉਂਦਾ ਪੰਜ ਵਜੇ ਤੱਕ, ਸਾਰਾ ਦਿਨ ਐਂ ਹੀ ਲੱਗਾ ਰਿਹਾ ਵਿਚਾਰਾ। ਮਜਬੂਰੀ ਬਹੁਤ ਕੁਛ ਕਰਵਾਉਂਦੀ ਆ। ਤੇ ਬਹੁਤ ਵਧੀਆ ਬੰਦਾ ਬਾਈ। ਚਲੋ ਠੀਕ ਹੈ ਜੀ, ਤੇ ਅੱਜ ਦੇ ਆਪਾਂ ਬਲੌਗ ਨੂੰ ਇੱਥੇ ਹੀ ਕਰਦੇ ਹਾਂ ਐਂਡ। ਫੇਰ ਮਿਲਾਂਗੇ ਨਵੇਂ ਬਲੌਗ ਨਾਲ। ਸਤਿ ਸ੍ਰੀ ਅਕਾਲ।